ਨਹੀਂ, ਇਹ ਕਹਿੰਦਾ ਵੀ ਤਿੰਨ ਤੀਜੀ ਵਾਰ ਬਦਲੀ ਜਾ ਰਹੀ ਨੇ।
ਦੱਸੋ। ਉਹ ਭਾਜੀ ਵੇਖੋ, ਗੱਲ ਵਾਰੰਟੀ ਜਾਂ ਬੈਟਰੀ, ਆਪਾਂ ਪੈਸਾ ਕੋਈ ਨਹੀਂ ਲੈਂਦੇ, ਬਦਲ ਦਿੱਤੀਆਂ, ਹੋਰ ਕੀ ਕਰ ਸਕਦੇ ਆ?
ਨਹੀਂ
ਇਹਦੇ ਡੀਲਰ ਮੈਂ ਸਰਵਿਸ ਪ੍ਰੋਵਾਈਡ ਕਰਨੀ ਇਹਨਾਂ ਨੂੰ। ਇਹਨਾਂ ਦੀ ਬੈਟਰੀਆਂ ਖਰਾਬ ਹੋ ਗਈਆਂ, ਤੁਹਾਡੇ ਕੋਲ ਕੋਈ ਵੀ ਰੁਪਈਆ ਲਿਆ ਸੀ? ਤੁਹਾਡੀ ਭਾਵੇਂ ਦੋ ਵਾਰੀ ਖਰਾਬ ਹੋਣ ਭਾਜੀ, ਤਿੰਨ ਵਾਰੀ ਖਰਾਬ ਹੋਵੇ, ਮੈਂ ਦੇਖੋ ਬਾਉਂਡ ਹੈਗਾ।
ਮੈਂ ਉਹ ਗੱਲ ਤੁਸੀਂ ਉਹ ਗੱਲ ਤੇ ਤਾਂ ਨਾ ਹੋ, ਜੇ ਬੈਟਰੀ ਨੂੰ ਜਿਹੜੀ ਚੀਜ਼ ਇਹ ਨੁਕਸ ਹੈ ਉਹਦੀ ਤੁਹਾਨੂੰ ਪਤਾ ਲੱਗ ਰਿਹਾ।
ਹੋਰ ਕੀ ਹੈ? ਹਾਂਜੀ,
ਦੋ ਤਿੰਨ ਚਾਰ ਮਹੀਨੇ ਹੋਏ ਆ, ਮੇਰੇ ਕੋਲ ਛੇ ਮਹੀਨੇ ਦਾ ਬਿੱਲ ਪਿਆ ਹੈ, ਛੇ ਛੇ ਤਿੰਨ।
ਉਹ ਬਈ ਨਹੀਂ ਨਹੀਂ, ਸੁਣੋ ਗੱਲ, ਦੇਖੋ ਗੱਲ ਇਹ ਹੈ, ਤੁਹਾਡੀ ਬੈਟਰੀਆਂ ਖਰਾਬ ਹੈ, ਮੈਂ ਚੇਂਜ ਕਰਤੀਆਂ।
ਨਾ ਨਾ, ਆਹ ਗੱਲ ਨਹੀਂ, ਬੈਟਰੀਆਂ ਤਿੰਨ ਵਾਰੀ ਕਿਤਨਾ ਬਦਲ ਜੂਗੇ ਯਾਰ? ਚਾਰ ਮਹੀਨੇ ਚਾਰ ਮਹੀਨੇ ਹੋਏ ਹਜੇ ਬੈ ਸਕੂਟਰੀ ਲੈ ਨੂੰ।
ਉਹ ਬਈ ਜੀ ਜੇ ਬੈਟਰੀ ਖਰਾਬ ਹੈ ਬਈ ਜੀ ਤੁਹਾਡੀ, ਹੁਣ ਤਾਂ ਬੈਟਰੀ ਚੇਂਜ ਹੀ ਨਹੀਂ ਕੀਤੀ, ਹੁਣ ਤਾਂ ਤੁਹਾਡੀ ਗਿਰੀ ਸੀਗੀ, ਤੁਸੀਂ ਲੈ ਕੇ ਆਏ ਹੋ।
ਉਹ ਤਾਂ ਮੈਂ ਲਿਆ ਤਾਂ ਗੱਲੇ ਨਹੀਂ ਹੋਈ ਯਾਰ, ਆ ਤਾਂ ਮੈਂ
ਆਹ ਦਿਖਾਓ ਜੀ। ਹੁਣ ਬਾਈ ਕਹਿੰਦਾ ਵੀ ਮੈਨੂੰ ਚੇਂਜ ਕਰਕੇ ਸਕੂਟਰੀ ਨਵੀਂ ਦੇ ਦੇ, ਬਾਈ ਕਿਵੇਂ ਦੇ ਦੇਵਾਂ?
ਉਹ ਆ ਨਹੀਂ ਆ ਚੀਜ਼ ਦਾ ਇਹ ਚੀਜ਼ ਦਾ ਇਹਦੇ ਗੱਲ ਕਰ ਰਹੇ ਹੋ ਤੁਸੀਂ, ਇਹਦੀ ਗੱਲ ਕਰ ਰਹੇ ਹੋ?
ਆਹ ਦੱਸੋ, ਕੋਈ ਇਹ ਹੈ ਇਨਸਾਫ ਵਾਲੀ ਗੱਲ? ਹਾਂ, ਤੁਸੀਂ ਆਹੀ ਕਹਿੰਦੇ ਵੀ ਮੈਨੂੰ ਨਵੀਂ ਦੇ ਦੇ।
ਆ ਤਾਂ ਮੈਂ ਕਿਸੇ ਦੀ ਗੱਲ ਹੀ ਨਹੀਂ ਕਰ ਰਿਹਾ।
ਤੁਸੀਂ ਮੈਨੂੰ ਕੀ ਕਿਹਾ ਵੀ ਬਾਈ ਮੈਨੂੰ ਨਵੀਂ ਦੇ ਬੈਟਰੀ।
ਮੈਂ ਤਾਂ ਸਕੂਟਰੀ ਦੀ ਨਹੀਂ, ਮੈਂ ਤੈਨੂੰ ਇਹ ਗੱਲ ਇਹਦਾ ਨੁਕਸ ਦਾ- ਜਿਹੜੇ ਨੁਕਸ ਦੀ ਗੱਲ ਕਰ ਰਿਹਾ ਮੈਂ,
ਮੈਨੂੰ ਇੱਕ ਗੱਲ ਦੱਸ ਯਾਰ, ਮੈਨੂੰ ਪੰਦਰਾਂ ਸਾਲ ਹੋ ਗਏ ਕੰਮ ਕਰਦਿਆਂ ਨੂੰ, ਆਹ ਸਕੂਟਰੀ ਟੁੱਟੀ ਨੂੰ ਬਾਈ ਜੀ ਮੈਂ ਕਿਵੇਂ ਨਵੀਂ ਦੇ ਦੇਵਾਂ?
ਨੁਕਸ ਦੱਸੋ ਪਹਿਲਾਂ ਲੱਗ ਰਿਹਾ ਇਹ, ਇਹਦਾ ਕੋਈ ਨੁਕਸ ਹੈ ਹੀ ਨਹੀਂ ਇਹਦਾ।
ਆਹ ਦਿਖਾਓ ਪੱਤਰ, ਨੁਕਸ ਹੈ ਹੀ ਨਹੀਂ, ਤੁਹਾਡੀ ਬੈਟਰੀਆਂ ਦੀ ਵਾਰੰਟੀ ਸੀ, ਮੈਂ ਚੇਂਜ ਕਰਤੀ, ਹੋਰ ਦੱਸੋ ਕੀ ਕਰਾਂ ਮੈਂ?
ਬ- ਅੱਛਾ, ਬੈਟਰੀ ਚਾਰ ਤਿੰਨ ਚਾਰ ਮਹੀਨੇ ਦੀ ਇੱਕ ਇੱਕ ਵਾਰੀ ਬੈਟਰੀ ਤੇ ਤਿੰਨ ਵਾਰੀ ਹੋਣਗੀਆਂ
ਉਹ ਬਾਈ ਦੇਖੋ, ਮੈਂ ਤੁਹਾਡੇ ਕੋਲੇ ਕੋਈ ਰੁਪਈਆ ਲਿਆ? ਤੁਹਾਡੀ ਵਾਰੰਟੀ ਜੀ ਬਦਲ ਦਿੱਤੀ ਆ, ਤੁਹਾਨੂੰ ਇਤਰਾਜ਼ ਕਿਸ ਗੱਲ ਦਾ?
ਵਾਰੰਟੀ ਫਿਰ ਤਰਾਜ ਹੈ ਮੈਨੂੰ ਦੁ- ਦੁਬਾਰਾ ਫੇਰ ਮੈਂ ਬਦਲੂੰਗਾ।
ਉਹ ਬਈ ਜੀ ਮੈਂ ਬਦਲ ਕੇ ਦੇਊਂਗਾ ਤੁਹਾਡੀ ਬੈਟਰੀ ਵਾਰੰਟੀ 'ਚ, ਮੈਂ ਨਾ ਦੇਵਾਂ ਫੇਰ ਕਲੋ, ਫਿਰ ਇਹ ਤਾਂ ਕੋਈ ਗੱਲ ਹੀ ਨਾ ਹੋਈ ਬਈ।
ਉਹ ਯਾਰ ਚਾਰ ਮਹੀਨੇ ਸਾਲ ਬਾਅਦ ਚਾਰ ਵਾਰੀ ਤਾਂ ਚਾਰ ਮਹੀਨੇ ਦਾ ਹੋਇਆ ਸਕੂਟਰੀ ਲਈ ਨੂੰ।
ਦੇਖੋ, ਬੰਦੇ ਨੂੰ ਇਤਰਾਜ਼ ਇਸ ਗੱਲ ਦਾ ਵੀ ਮੇਰੀ ਵਾਰੰਟੀ ਨਹੀਂ ਭੁਗਤੀ, ਤੁਸੀਂ ਕਹਿੰਦੇ ਵਾਰੰਟੀ ਭੁਗਤ ਕੋ ਰਿਹਾ, ਇਹ ਕੋਈ ਗੱਲ ਬਣੀ ਯਾਰ?
ਮੈਂ ਕਹਿ ਰਿਹਾ ਵੀ ਕੋਈ ਨੁਕਸ ਦਾ ਦੱਸੋ ਫਿਰ।
ਉਹ ਨੁਕਸ ਬੈਟਰੀਆਂ 'ਚ ਸੀਗਾ, ਬਦਲਤੀਆਂ
ਬੈਟਰੀਆਂ ਦੇ ਹਰੇਕ ਇੱਕ ਮਹੀਨੇ ਬਾਅਦ ਨੁਕਸ ਪੈ ਜੇ ਕਰਦਾ।
ਯਾਰ।
ਨਹੀਂ ਵੀਰ ਜੀ, ਇਹ ਦ-
ਹੈ ਮੇਰੀ ਗੱਲ ਸੁਣੋ ਪੱਤਰਕਾਰ ਸਾਹਿਬ,
ਇਹ ਗੱਲ ਵੀ ਨਹੀਂ ਨਾ ਹੁੰਦੇ ਤੁਸੀਂ ਵੀ ਕਿਆ ਨੁਕਸ ਹੈ,
ਹਾਂਜੀ
ਆਪਾਂ ਕੋਈ ਚੀਜ਼ ਲੈਨੇ ਆ ਡੀਲਰ ਤੋਂ,
ਵੀ ਨੁਕਸ ਦਾ ਦੱਸੋ ਵੀ ਕਿਆ।
ਹਾਂਜੀ
ਆਪਣੀ ਸੁਣ ਲਓ ਗੱਲ ਬਈ, ਖਰਾਬ ਹੁੰਦੀ ਆ, ਬੰਦਾ ਡੀਲਰ ਉਹਨੂੰ ਠੀਕ ਕਰਕੇ ਦੇਣਦਾਰ ਹੈ।
ਹਾਂਜੀ।
ਮੈਂ ਕਰਕੇ ਦੇਤੀ ਹੈ, ਬਾਈ ਕਹਿੰਦਾ ਕਿਉਂ ਕੀਤੀ ਠੀਕ ਹੈ, ਦੱਸ ਹੁਣ ਇਹ ਕੋਈ ਗੱਲ ਆ ਯਾਰ?
ਨਹੀਂ, ਇਹਦਾ ਕਹਿਣਾ ਇਹ ਹੈ ਵੀ ਬਾਰ-ਬਾਰ ਖਰਾਬ ਹੋ ਰਹੀ ਹੈ।
ਬਾਈ ਜੀ ਗੱਲ ਸੁਣ, ਬੈਟਰੀਆਂ ਦੀ ਪ੍ਰੋਬਲਮ ਆ ਗਈ, ਮੈਂ ਕੋਈ ਘਰੇ ਨਹੀਂ ਬਣਾਈਆਂ, ਇਹਨਾਂ ਨੇ ਘਰੇ ਨਹੀਂ ਬਣਾਈਆਂ। ਇਹ ਵੀ ਵੇਖੋ, ਪਹਿਲਾਂ ਵੀ ਚਾਰ ਸਾਲ ਇਹਨਾਂ ਨੇ ਲੈ ਕੇ ਚਲਾਈ ਆ, ਉਹ ਵੀ ਚੱਲੀ ਗਈ ਆ, ਠੀਕ ਆ, ਉਹ ਇਹਨਾਂ ਨੂੰ ਪਤਾ। ਹੁਣ ਗੱਲ ਯਾਰ ਖਰਾਬ ਹੋ ਗਈ, ਮੈਂ ਤਾਂ ਠੀਕ ਕਰਕੇ ਦੇ ਸਕਦਾ, ਮੈਂ ਕਰਕੇ ਦੇਤੀ, ਹੁਣ ਮੇਰਾ ਉਹ 'ਚ ਰੋਲ ਕੀ ਹੈ ਇਸ ਤੋਂ ਜ਼ਿਆਦਾ?
ਨਹੀਂ, ਇਹਦਾ ਮਤਲਬ ਅਸੀਂ ਸੱਤਰ ਹਜ਼ਾਰ ਰੁਪਇਆ ਲਾ ਕੇ ਤੇਰੇ ਸਾਲ ਵਿੱਚ ਚਾਰ ਵਾਰੀ ਬੈਟਰੀ ਚੇਂਜ ਕਰਾਉਂਗੇ, ਪੰਜ ਵਾਰੀ?
ਦੇਖੋ, ਤੁਹਾਨੂੰ ਇਤਰਾਜ਼ ਇਸ ਗੱਲ ਦਾ ਹੋਣਾ ਚਾਹੀਦਾ ਵੀ ਮੇਰੇ ਪੈਸੇ ਲੱਗ ਗਏ।
ਉਹ ਮੈਂ ਤਾਂ ਕਹਿ ਰਹੀ ਕਿ ਨਹੀਂ ਰਿਹਾ, ਮੈਂ ਤਾਂ ਰਹਿਣ ਦੇਣੀ ਉਹ ਰੁਪਈਆ।
ਤੁਹਾਡਾ ਸਾਡਾ ਰੁਪਈਆ ਹੀ ਨਹੀਂ ਲੱਗਾ, ਤੁਹਾਡੀ ਕੰਪਨੀ ਵੱਲੋਂ ਚੇਂਜ ਕਰਕੇ ਦੇਤੀਆਂ।
ਇਹਦੇ ਬਾਅਦ ਤਾਂ ਮੈਂ ਫੇਰ ਮਤਲਬ ਜਿਸ ਤਰ੍ਹਾਂ ਗਾਰੰਟੀ ਖਤਮ ਹੋ ਗਈ, ਉਹਦੇ ਬਾਅਦ ਮੈਂ ਬਾਰਾਂ ਤੇਰਾਂ ਹਜ਼ਾਰ ਰੁਪਏ ਭਰਨੇ ਆ।
ਬਈ ਗਾਰੰਟੀ ਹਰ ਚੀਜ਼ ਦੀ ਜਦੋਂ ਖਤਮ ਹੋ ਗਈ ਉਦੋਂ ਗਾਹਕ ਜ਼ਿੰਮੇਵਾਰ ਹੈ, ਕੰਪਨੀ ਔਰ ਡੀਲਰ।
ਉਹ ਫਿਰ ਤੂੰ ਆ ਕਹਿਣਾ ਚਾਹੁੰਦਾ, ਫਿਰ ਨੁਕਸ ਤੁਹਾਨੂੰ ਪਤਾ ਨਹੀਂ ਲੱਗ ਰਿਹਾ।
ਬਈ ਜੀ ਨਕਸ਼ ਬੈਟਰੀ ਦਾ ਸੀਗਾ, ਬਦਲ ਦਿੱਤੀ।
ਬਿ- ਬਿਲਕੁਲ ਨਹੀਂ ਹੈਗਾ।
ਕੀ ਨਾਮ ਹੈ ਜੀ?
ਮੇਰਾ ਨਾਮ ਕਨਵੀਰ ਸਿੰਘ ਹੈ ਜੀ।
ਕਿਹੜਾ ਪਿੰਡ ਹੈ?
ਮੇਰਾ ਪਿੰਡ ਤਿੰਬਰਪੁਰ ਹੈ ਜੀ।
ਕੀ ਮਾਮਲਾ ਇਹ ਤੁਹਾਡਾ ਸਕੂਟਰੀ ਵਾਲਾ?
ਮੇਰੀ ਸਕੂਟਰੀ ਦੋ ਛੇਵੇਂ ਮਹੀਨੇ ਦੀ ਤਿੰਨ ਤਰੀਕ ਨੂੰ ਲਈ ਸੀਗੀ, ਉਹਦੇ ਵਿੱਚ ਤਿੰਨ ਵਾਰੀ ਮੈਂ ਬੈਟਰੀਆਂ ਬਦਲਾ ਚੁੱਕਿਆ ਜੀ।
ਅੱਛਾ ਜੀ।
ਉਹ ਹੁਣ ਦੁਬਾਰਾ ਏਜੰਸੀ ਵਾਲੇ ਫੇਰ ਕਹਿੰਦੇ ਹੁਣ ਫੇਰ ਬਦਲਣੀਆਂ ਪੈਣੀਆਂ। ਵੀ ਮੈਂ ਹੁਣ ਦੁਬਾਰੇ ਬੈਟਰੀਆਂ ਬਦਲਾਈ ਜਾਊਂ, ਛੇ ਸਾਲ 'ਚ ਵੀ ਇਹਨਾਂ ਨੂੰ ਮਨਿਆਦ ਖਤਮ ਹੋ ਜਾਣੀ।
ਇਹ ਛੇ ਮਹੀਨੇ ਵਿੱਚ ਤਿੰਨ ਵਾਰੀਆਂ ਹੀ ਬੈਟਰੀਆਂ ਬਦਲ ਚੁੱਕੀਆਂ ਨੇ।
ਹਾਂਜੀ ਹਾਂ।
ਤੇ ਅਹ ਸਾਲ ਦੀ ਗਾਰੰਟੀ ਹੈ ਜੀ?
ਇਹ ਸਾਲ ਦੀ ਗਾਰੰਟੀ ਦੱਸ ਕੇ ਲੈ- ਲਈ ਸੀਗੀ ਵੀ ਸਾਲ ਦੀ ਗਾਰੰਟੀ ਹੈ ਬੈਟਰੀਆਂ ਦੀ।
ਨਹੀਂ, ਹੁਣ ਤੁਸੀਂ ਜਦੋਂ ਏਜੰਸੀ ਵਾਲੇ ਕੋਲ, ਮਾਲਕ ਕੋਲ ਜਾਂਦੇ ਹੋ, ਉਹ ਏਜੰਸੀ ਵਾਲਾ ਕੀ ਕਹਿੰਦਾ ਜੀ?
ਏਜੰਸੀ ਵਾਲਾ ਤਾਂ ਕਹਿੰਦਾ ਵੀ ਮੈਂ ਇਹਦੇ ਵੀ ਤੀਹ ਹਜ਼ਾਰ ਰੁਪਏ ਦੀ ਕੱਟ ਲੈਣਾ ਵੀ ਜੇ ਤਾਂ ਨਹੀਂ ਲੈਣੀ ਹੈਗੀ।
ਨਹੀਂ, ਤੁਸੀਂ ਲਈ ਕਿੰਨੀ ਸੀ?
ਬਸ ਪਝੱਤਰ ਹਜ਼ਾਰ ਦੀ ਸਕੂਟਰੀ ਲਈ ਸੀ।
ਪਝੱਤਰ ਹਜ਼ਾਰ ਦੀ। ਕਿਹੜੀ ਏਜੰਸੀ ਤੋਂ ਜੀ?
ਹਾਂ ਜੀ, ਆ ਜੇ ਐਸ ਆਟੋ ਵਾਲੇ ਜੀ।
ਕਿਹੜੀ ਜਗ੍ਹਾ?
ਬਡਾਲੀ ਅੱਲਾ ਸਿੰਘ ਦੀ ਹੈ ਜੀ।
ਬਡਾਲੀ ਵਾਲਾ ਸਿੰਘ।
ਹਾਂ ਜੀ।
ਤੁਹਾਡੀ ਇਹ ਕੀ ਮੰਗ ਹੈ ਤੁਹਾਡੀ ਮਤਲਬ?
ਵੀ ਮੈਨੂੰ ਪੀਸ ਬਦਲ ਕੇ ਦਿੱਤਾ ਜਾਵੇ, ਨਹੀਂ ਵੀ ਜੇ ਮੈਨੂੰ ਨੁਕਸ ਪੀਸ ਜੇ ਨੁਕਸ ਹੈ ਕੋਈ, ਉਹਨੂੰ ਪੀਸ ਨੂੰ ਚੈੱਕ ਕਰਿਆ ਜਾਵੇ।
ਵੀ ਇਹਦੇ ਵਿੱਚ
ਉਹ ਚੈੱਕ ਕਰਦੇ ਨੇ ਕਿ ਨੁਕਸ, ਮੈਨੂੰ ਉਹੀ ਫੇਰ ਫੜਾ ਦਿੰਦੇ ਆ ਬੈਟਰੀਆਂ ਬਦਲ ਕੇ।
ਬੈਟਰੀ ਕਿੰਨੀ ਦੇਰ ਮਗਰੋਂ ਖਰਾਬ ਹੋ ਜਾਂਦੀ ਹੈ?
ਵੀ ਡੇਢ ਕੁ ਮਹੀਨਾ ਕੱਢਦੇ ਆ ਜੀ ਸਹੀ।
ਤੇ ਡੇਢ ਕੁ ਮਹੀਨਾ ਕੱਢਦੀ ਹੈ?
ਹਾਂ ਜੀ ਹਾਂ।
ਉਹਦੇ ਮਗਰੋਂ ਫਿਰ ਖਰਾਬ ਹੋ ਜਾਂਦੀ ਹੈ? ਹੁਣ ਤਾਂ ਚਲੋ ਗਰੰਟੀ 'ਚ ਹੋ ਜੇ ਕਰ ਦਿੰਦੇ ਨੇ, ਫਿਰ ਜਦੋਂ ਮਨਿਆਦ ਲੰਘੀ ਫਿਰ ਕਿਹਨੇ ਕਰਨੀ ਹੈ ਜੀ?
ਉਹਦੇ ਬਾਅਦ ਹਾਂਜੀ ਹਾਂ। ਹੁਣ ਤਾਂ ਉਹ ਕਹਿ ਰਹੇ ਵੀ ਕਰ ਦੂੰਗੇ ਜੀ, ਜਦੋਂ ਸਾਲ ਪੂਰਾ ਹੋ ਗਿਆ ਉਹਦੇ ਬਾਅਦ ਮੈਨੂੰ ਫੇਰ ਬਾਰਾਂ ਹਜ਼ਾਰ ਰੁਪਇਆ ਮੈਂ ਦੋ ਮਹੀਨੇ ਬਾਅਦ ਕਿੱਥੇ ਦੇ ਪੂਰਾ ਕਰੂੰਗਾ ਜੀ?
ਇੱਕ ਹੋਰ ਹੈ, ਨਾਲੇ ਸਮਾਂ ਜਿਹੜਾ ਖਰਾਬ ਹੁੰਦਾ ਕਿ ਨਹੀਂ?
ਹਾਂ ਜੀ ਹਾਂ।
ਤੇ।